ਸਾਡੇ ਖਿਲਾਫ ਲੜਾਈ ਲੜਦੇ ਨੇ, ਸਾਡੀਆਂ ਪ੍ਰਾਪਰਟੀਆਂ ਵੇਚਣ ਤੇ ਖੜੇ ਨੇ। ਭਰਾਵੋ, ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਜਿਹੜੇ ਸਾਨੂੰ ਬੇਸ਼ੱਕ ਰਾਤ ਨੂੰ ਲੇਟ ਸੱਦਾ ਮਿਲਿਆ, ਕਿਉਂਕਿ ਕਾਫੀ ਸਮਾਂ ਹੋ ਗੁਜ਼ਰ ਗਿਆ ਸੀ। ਜੇ ਕਿਤੇ ਇੱਕ ਦਿਨ ਦਾ ਪਹਿਲਾਂ ਦਾ ਪ੍ਰੋਗਰਾਮ ਹੁੰਦਾ, ਜਿੱਥੇ ਤੁਹਾਡਾ ਅੱਜ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦਾ ਇਕੱਠ ਹੈ, ਪੰਜ ਹਜ਼ਾਰ ਦਾ ਹੋਣਾ ਸੀ, ਕਿਉਂਕਿ ਅਨਾਉਂਸਮੈਂਟਾਂ ਹੋਈਆਂ ਸਿਰਫ ਸਪੀਕਰਾਂ ਦੇ ਵਿੱਚ। ਕਈ ਇਹੋ ਜਿਹੇ ਭਰਾ ਹੁੰਦੇ ਆ ਵੀ ਸਾਨੂੰ ਤਾਂ ਕਿਹਾ ਨਹੀਂ। ਪਿੰਡ ਦੇ ਵਿੱਚੋਂ ਸੌ ਸੌ, ਪੰਜਾਹ ਪੰਜਾਹ ਬੰਦੇ ਆਏ ਨੇ। ਜੇ ਕਿਤੇ ਦੁਬਾਰੇ ਦਾ ਪ੍ਰੋਗਰਾਮ ਇਹ ਇੱਕ ਦਿਨ ਅਨਾਉਂਸਮੈਂਟ ਕਰਕੇ ਆਪਾਂ ਨੂੰ ਮਿਲਿਆ ਤਾਂ ਇੱਥੇ ਵੱਡੇ ਇਕੱਠ ਹੋਣਗੇ, ਸਾਰੇ ਦੇ ਸਾਰੇ ਪਿੰਡ ਅੱਠ ਅੱਠ ਸੌ, ਮਤਲਬ ਛੋਟੇ ਪਿੰਡਾਂ ਦੀ ਵੀ ਕਾਪੀ ਹੋਊਗੀ। ਸਾਡੇ ਪਿੰਡ ਦੀ ਅੱਠ ਸੌ ਹੈ, ਘੱਟੋ ਘੱਟ ਇੱਕ ਇੱਕ ਪਿੰਡ ਚੋਂ ਅੱਠ ਅੱਠ ਸੌ ਬੰਦਾ ਆਊਗਾ। ਇਹਨਾਂ ਨੂੰ ਫੇਰ ਪਤਾ ਲੱਗੂ ਵੀ ਇਹ ਕਿਹੜੀ ਜਾਗਦੀ ਜ਼ਮੀਰ ਵਾਲੇ ਲੋਕ ਨੇ। ਭਰਾਵੋ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਹੀ ਸਿਆਣੇ ਸੂਝਵਾਨ ਆਗੂ ਇੱਥੇ ਬੈਠੇ ਹੋ, ਸੁਸਾਇਟੀਆਂ ਦੀ ਨੁਮਾਇੰਦਗੀ ਕਰ ਰਹੇ ਹੋ ਜਾਂ ਕਿਸਾਨ ਯੂਨੀਅਨ ਦੀ ਨੁਮਾਇੰਦਗੀ ਕਰ ਰਹੇ ਹੋ। ਹੋ ਸਕਦਾ ਇੱਕ ਵਾਰੀ ਸਾਨੂੰ ਫੇਰ ਸਾਡੀ ਯੂਨੀਅਨ ਨੂੰ ਤੁਹਾਡੀ ਲੋੜ ਪਵੇ। ਉਹ ਹੈ ਬੈਂਕ, ਕੋਵਿਡ ਬੈਂਕ, ਜਿਹੜਾ ਇੰਨਾ ਧੱਕਾ ਕਰੀ ਜਾ ਰਿਹਾ ਸੁਸਾਇਟੀਆਂ ਨਾਲ, ਕੋਈ ਵੀ ਨਵਾਂ ਮੈਂਬਰ ਭਰਤੀ ਨਹੀਂ ਹੋਣ ਦੇ ਰਿਹਾ। ਪਿੰਡਾਂ ਵਿੱਚੋਂ ਤੀਹ ਤੀਹ, ਚਾਲੀ ਚਾਲੀ, ਪੰਜਾਹ ਪੰਜਾਹ ਕਾਪੀਆਂ ਬਣਨ ਵਾਲੀਆਂ ਨੇ, ਕਾਪੀਆਂ ਨਹੀਂ ਬਣਨ ਦੇ ਰਿਹਾ ਕੋਵਿਡ ਬੈਂਕ। ਉਲਟੀਆਂ ਸ਼ਰਤਾਂ ਲਾਈਆਂ ਜਾਂਦੀਆਂ ਨੇ। ਦੱਸੋ, ਇਹਨਾਂ ਦਾ ਕਿਹੜੇ ਬਜ਼ੁਰਗ ਦੀ ਮੌਤ ਹੋਈ ਆ, ਕਿਹਦੀ ਥਾਂ ਤੇ ਇਹਦੀ ਕਾਪੀ ਬਣਾਉਣੇ ਹੋ? ਵਧੀ ਹੋਈ ਜ਼ਮੀਨ ਦਾ ਤਾਂ ਕਹਿੰਦੇ ਅਸੀਂ ਬਣਾਉਣਾ ਹੀ ਨਹੀਂ। ਉਹ ਇਹੋ ਜਿਹੀਆਂ ਸਮੱਸਿਆਵਾਂ, ਇੱਕ ਜਿੱਥੇ ਪਾਸੇ ਇਹ ਮਾਰਕੀਟ ਸਾਨੂੰ ਘੇਰੀ ਖੜੀ ਆ ਸੁਸਾਇਟੀਆਂ ਨੂੰ, ਉੱਥੇ ਬੈਂਕ ਵੀ ਇਹ ਘੁਣ ਲੱਗਿਆ ਹੋਇਆ ਸੁਸਾਇਟੀਆਂ ਨੂੰ, ਉਹ ਵੀ ਖਾਈ ਜਾਂਦੀ ਹੈ। ਜਿੱਥੇ ਕਿਸੇ ਮੌਕੇ ਤਿੰਨ ਪਰਸੈਂਟ ਕਮਿਸ਼ਨ ਹੁੰਦਾ ਸੀ ਸੁਸਾਇਟੀਆਂ ਦਾ ਵਿਆਜ ਪਿੱਛੇ, ਉਹਨੂੰ ਢਾਈ ਕੀਤਾ ਤੇ ਹੁਣ ਦੋ ਕਰਤਾ। ਇਹ ਵੀ ਜਦੋਂ ਦੋ ਕੀਤਾ, ਉਦੋਂ ਵੀ ਛੇ ਮਹੀਨੇ ਪਿੱਛੇ ਦਾ ਵਿਆਜ ਪਾਇਆ ਗਿਆ ਸੁਸਾਇਟੀਆਂ ਨੂੰ। ਬਹੁਤ ਲੋਕ ਸੋਚਦੇ ਨੇ ਵੀ ਸੁਸਾਇਟੀਆਂ ਮੁਨਾਫੇ 'ਚ ਕਿਉਂ ਨਹੀਂ ਜਾ ਰਹੀਆਂ, ਐਡੇ ਐਡੇ ਗਲ ਸੁਸਾਇਟੀਆਂ ਦੇ ਘੁੱਟੇ ਜਾ ਰਹੇ ਨੇ। ਇਹ ਮਾਰਕਫੈੱਡ ਪਹਿਲਾਂ ਸਾਨੂੰ ਪੰਜਾਹ ਪਰਸੈਂਟ ਖਾਦ ਦਿੰਦਾ ਹੁੰਦਾ ਸੀ, ਪੱਚੀ ਪਰਸੈਂਟ ਇਫਕੋ ਦਿੰਦਾ ਸੀ, ਪੰਦਰਾਂ ਪਰਸੈਂਟ, ਵੀਹ ਪਰਸੈਂਟ ਕ੍ਰਿਪਕੋ, ਇੱਕ ਅਦਾਰਾ ਦੀ ਸ਼ਾਇਦ ਤੁਹਾਡੇ ਯਾਦ ਹੋਵੇ, ਜੋ ਖੱਦਰ ਦੀਆਂ ਬੋਰੀਆਂ ਹੁੰਦੀਆਂ ਸੀ, ਉਹਦੇ ਬੱਲੀ ਦੇ ਹਲ ਦੀ ਫੋਟੋ ਹੁੰਦੀ ਸੀਗੀ। ਉਹਨੂੰ ਮਾਰਕਫੈੱਡ ਵਿੱਚ ਹੀ ਖਾ ਗਿਆ। ਉਹ ਮਾਂ ਹੁਣ ਕ੍ਰਿਪਕੋ ਸਾਨੂੰ ਖਾਦ ਹੀ ਨਹੀਂ ਦਿੰਦਾ, ਉਹਦਾ ਕੋਟਾ ਸਾਰਾ ਮਾਰਕਫੈੱਡ ਹੀ ਸਾਨੂੰ ਸਪਲਾਈ ਦਿੰਦਾ, ਹਾਲਾਂਕਿ ਇਹ ਵੀ ਮੌਕੇ ਤੇ ਨਹੀਂ ਦੇ ਰਿਹਾ। ਸੋ ਬਹੁਤ ਸਾਰੀਆਂ ਸਮੱਸਿਆ ਨੇ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਹੁਣ ਮੈਂ ਬੇਨਤੀ ਕਰਾਂ ਖੁਸ਼ੀਆ ਸਿੰਘ ਜੀ, ਆਲ india ਟ੍ਰੇਡ ਯੂਨੀਅਨ ਤੋਂ, ਹਾਂ, ਇੱਕ ਮਿੰਟ ਵਾਸਤੇ ਜਿਹੜੀ ਉੱਥੇ ਮੀਟਿੰਗ ਹੋਈ ਹੈ ਉਹਦੇ ਵਾਸਤੇ ਪ੍ਰਧਾਨ ਜੀ ਦੱਸਣਗੇ। ਆਓ ਜੀ।